ਧਨਾਸਰੀ ਮਹੱਲਾ ਤੀਜਾ। ਕਾਚਾ ਧਨ ਸੰਚਹਿ ਮੂਰਖ ਗਾਵਾਰ।
ਉਹਨੇ ਕਿਹਾ ਮਹਾਰਾਜ ਮੈਂ ਤਾਂ ਧਨ ਇਕੱਠਾ ਕਰ ਲੈਂਦਾ, ਇਸ ਪਾਰੇ ਦੇ ਨਾਲ ਬਣਾ ਬਣਾ ਕੇ ਦੌਲਤ ਇਕੱਠੀ ਕਰ ਲੈਂਦਾ। ਬਸ ਸੁਣ ਕੇ ਫੇਰ ਗਰੀਬ ਨੂੰ ਆਜ ਉਚਾਰਨ ਕਰਦੇ ਹਨ।
ਕਾਚਾ ਧਨ ਸੰਚਹਿ ਮੂਰਖ ਗਾਵਾਰ।
ਇਹ ਭਾਈ ਕੱਚੇ ਧਨ ਨੂੰ, ਜਿਹੜਾ ਕੱਚਾ ਧਨ ਅੱਗੇ ਲੱਖਣ ਕਰਨਗੇ ਆਪ, ਸੋ ਕੱਚੇ ਧਨ ਨੂੰ ਮੂਰਖ ਜੋ ਸ਼ਾਸਤਰ ਗਿਆਨ ਤੋਂ ਰਹਿਤ ਹਨ ਉਹ ਮੂਰਖ ਹੈ। ਗਵਾਰ ਵਿਵਹਾਰਾਂ ਤੋਂ ਵੀ ਜਿਹੜੇ ਬਸਮਝ ਹਨਗੇ, ਗਵਾਰ ਚੰਡਾਲ ਦੀ ਨਿਆਈ ਹਨਗੇ ਅਤੇ ਗਵਾਰ ਗਵਾਲਿਆਂ ਦੀ ਨਿਆਈ, ਇੰਦਰੀਆਂ ਰੂਪੀ ਘਾਹ ਨੂੰ ਵਿਸ਼ੇ ਰੂਪੀ ਘਾਹ ਚੁਗਾਉਣ ਵਾਲੇ, ਉਹ ਕੱਚਾ ਜੋ ਨਾਸ ਹੋਣ ਵਾਲਾ ਇੱਥੇ ਦੁਨੀਆ 'ਚ ਰਹਿ ਜਾਣ ਵਾਲਾ ਧਨ ਹੈ, ਇਹਨੂੰ ਇਕੱਠਾ ਕਰਨ 'ਚ ਲੱਗੇ ਰਹਿੰਦੇ ਹਰ ਵਕਤ। ਕਿਸੇ ਨੇ ਠੱਗੀ ਕੀਤੀ, ਕਿਸੇ ਦੀ ਨੌਕਰੀ ਕੀਤੀ, ਕਿਸੇ ਦੀ ਟੋਕਰੀ ਚੱਕੀ, ਇਉਂ ਇਕੱਠਾ ਕਰਦੇ ਰਹਿੰਦੇ ਹਨ।
ਮਨਮੁਖ ਭੂਲੇ ਅੰਧ ਗਾਵਾਰ।
ਉਹ ਭਾਈ ਉਹਨਾਂ ਦਾ ਨਾਮ ਮਨਮੁਖ ਹੈ, ਵਾਹਿਗੁਰੂ ਦੇ ਸਰੂਪ ਵੱਲੋਂ ਭੁੱਲੇ ਹੋਏ ਹਨ, ਅੰਧ ਅਗਿਆਨ ਕਰਕੇ ਗਵਾਰ ਬੇਸਮਝ ਹੋ ਰਹੇ ਹਨ। ਉਹ
ਵਿਖਿਆ ਵਿਖਿਆ ਕੈ ਧਨ ਸਦਾ ਦੁਖ ਹੋਏ।
ਜਿਹੜਾ ਸ਼ਬਦ ਸਪਰਸ਼ ਰੂਪ ਰਸ ਗੰਧ ਵਿਸ਼ਿਆਂ ਨੂੰ ਪੈਦਾ ਕਰਨ ਵਾਲਾ ਵਿਖਿਆ ਮੈਕੀ ਧਨ ਹੈ, ਇਹਦੇ ਕਰਕੇ ਸਦਾ ਜੰਮਣ ਮਰਨ ਦਾ ਦੁੱਖ ਬਣਿਆ ਹੀ ਰਹਿੰਦਾ ਹੈ, ਹੁੰਦਾ ਹੈ।
ਨਾ ਸਾਥ ਜਾਏ ਨਾ ਪ੍ਰਾਪਤ ਹੋਏ।
ਇੱਕ ਤਾਂ ਭਾਈ ਸਾਥ ਨਹੀਂ ਜਾਂਦਾ ਪਰਲੋਕ ਵਿੱਚ, ਤੇ ਜਿੰਨੀ ਕੁ ਭੁੱਖ ਹੈ ਤ੍ਰਿਸ਼ਨਾ ਹੈ, ਸਹਿਸ ਖਟੇ ਲੱਖ ਕੋੜ ਧਾਵੈ, ਤ੍ਰਿਪਤ ਨ ਆਵੈ ਮਾਇਆ ਪਾਛੇ ਪਾਵੈ, ਓਨਾ ਪ੍ਰਾਪਤ ਨਹੀਂ ਹੁੰਦਾ ਜਿੰਨੀ ਭੁੱਖ ਹੈ ਤ੍ਰਿਸ਼ਨਾਲੂ ਪੁਰਖ ਨੂੰ। ਤ੍ਰਿਸ਼ਨਾਲੂ ਪੁਰਖ ਕਹਿੰਦਾ ਸੁਮੇਰ ਪਰਬਤ ਵੀ ਰੱਤੀ ਕੁ ਜਿੰਨਾ ਮੈਨੂੰ ਪ੍ਰਤੀਤ ਹੁੰਦਾ ਹੈ। ਉਹ ਰੱਤੀ ਕੁ ਜਿੰਨਾ ਸੁਮੇਰ ਪਰਬਤ ਭਰਥਰੀ ਜੀ ਨੇ ਕਿਹਾ ਐਵੇਂ ਬਣਾਤਾ ਬਰਮਾ ਨੇ, ਅਤੇ ਤ੍ਰਿਸ਼ਨਾਲੂ ਤਾਂ ਸੁਮੇਰ ਪਰਬਤ ਨੂੰ ਪਾ ਕੇ ਵੀ ਰੱਤੀ ਕੁ ਜਿੰਨਾ ਸਮਝਦੇ ਹੈ, ਤੇ ਤਿਆਗੀ ਪੁਰਖਾਂ ਨੂੰ ਇੱਛਾ ਹੀ ਨਹੀਂ। ਇਸ ਪ੍ਰਕਾਰ ਨਾ ਸਾਥ ਜਾਏ, ਨਾ ਤਾਂ ਪਰਲੋਕ 'ਚ ਨਾਲ ਜਾਂਦਾ ਧਨ, ਤੇ ਨਾ ਜਿੰਨੀ ਤ੍ਰਿਸ਼ਨਾ ਹੈ ਓਨਾ ਨਹੀਂ ਪ੍ਰਾਪਤ ਹੁੰਦਾ। ਮਰਨ ਕੈ ਕੋਟ ਜੋਰੇ ਲਾਖ ਕਰੋਰੇ ਮਨ ਨਾ ਹੋਰੇ, ਪਰੇ ਪਰੇ ਕੋ ਲੁਝੀ ਹੈ, ਤ੍ਰਿਸ਼ਨਾ ਦਾ ਸੁਭਾਅ ਹੈ। ਇਉਂ ਤ੍ਰਿਸ਼ਨਾਲੂ ਪੁਰਖ ਨੂੰ ਓਨਾ ਨਹੀਂ ਪ੍ਰਾਪਤ ਹੁੰਦਾ ਜਿੰਨਾ ਉਹ ਚਾਹੁੰਦਾ ਹੈ, ਜਿੰਨਾ ਪ੍ਰਾਪਤ ਹੋ ਜਾਂਦਾ ਉਨੀ ਹੋਰ ਇੱਛਾ ਵਧ ਜਾਂਦੀ ਹੈ। ਇਸ ਪ੍ਰਕਾਰ ਓਨਾ ਪ੍ਰਾਪਤ ਹੀ ਨਹੀਂ ਹੁੰਦਾ ਹੈ, ਨਾ ਪਰ ਉਤਕ੍ਰਿਸ਼ਟ ਇੱਜ਼ਤ ਹੁੰਦੀ ਹੈ।
ਸਾਚਾ ਧਨ ਗੁਰਮਤੀ ਪਾਏ।
ਸੱਚਾ ਦਾ ਭਾਈ ਨਾਮ ਧਨ ਹੈ, ਇਹ ਸਤਿਗੁਰੂ ਦੀ ਮਤੀ ਸਿੱਖਿਆ ਕਰਕੇ ਪਾ ਸਕਦਾ ਹੈ ਜੀਵ।
ਕਾਚਾ ਧਨ ਫੁਨ ਆਵੈ ਜਾਏ।
ਇਹ ਕੱਚਾ ਜਿਹੜਾ ਧਨ ਹੈ ਪਦਾਰਥ, ਇਹ ਪੁਨ੍ਹਾਂ ਇਹਦੀ ਸੰਗਤ ਕਰਕੇ ਜਿਵੇਂ ਆਉਂਦਾ ਧਨ ਇਵੇਂ ਚਲਿਆ ਜਾਂਦਾ ਹੈ, ਪਰਾਲਬਧ ਕਰਕੇ ਆਉਂਦਾ ਹੈ, ਪਰਾਲਬਧ ਕਰਕੇ ਨਾਸ ਹੋ ਜਾਂਦਾ ਹੈ। ਕੱਚਾ ਧਨ ਜਿਹੜਾ ਹੈ ਮਾਇਆ, ਇਹਦੇ ਸੰਗਤ ਕਰਕੇ ਜੀਵ ਜਨਮ ਧਾਰ ਕੇ ਆਉਂਦਾ ਹੈ, ਫੇਰ ਚਲਿਆ ਜਾਂਦਾ ਵਾਸਨਾ ਦਾ ਬੱਧਾ। ਵਾਰ-ਵਾਰ ਧਨ ਵੀ ਆਉਣ ਜਾਣ ਵਾਲਾ, ਜੀਵ ਵੀ ਵਾਸਨਾ ਚ ਉਵੇਂ ਆਉਂਦਾ ਜਾਂਦਾ, ਜੰਮਦਾ ਮਰਦਾ।
ਰਹਾਉ। ਮਨਮੁਖ ਭੂਲੇ ਸਭ ਮਰਹਿ ਗਵਾਰ।
ਜਿਹੜੇ ਮਨੁੱਖ ਲੋਕ ਹਨਗੇ ਉਹ ਤਾਂ ਅਗਿਆਨ ਦੀ ਭੁੱਲ ਕਰਕੇ ਭੁੱਲ ਗਏ ਹੈ, ਉਹ ਸਾਰੇ ਮੌਤ ਦੇ ਮਾਰੇ ਹੋਏ ਮਰਦੇ ਰਹਿੰਦੇ ਹੈ, ਗਵਾਰ ਬਸਮਝ ਹੋਏ ਹਨ।
ਭਵ ਜਲ ਡੂਬੇ ਨਾ ਉਰਵਾਰ ਨਾ ਪਾਰ।
ਉਹ ਤਾਂ ਭਾਈ ਸੰਸਾਰ ਸਮੁੰਦਰ 'ਚ ਵਿਸ਼ੇ ਰੂਪ ਜਲ 'ਚ ਡੁੱਬ ਗਏ ਹੈ, ਨਾ ਨਾ ਉਰਵਾਰ ਆਹ ਲੋਕ ਰਿਹਾ, ਕਿਉਂਕਿ ਮਨੁੱਖਾ ਜਨਮ ਸਵਾਰਿਆ ਨਹੀਂ, ਐਵੇਂ ਵਿਸ਼ਿਆਂ 'ਚ ਹੀ ਗੁਜ਼ਾਰ ਲਿਆ ਤੇ ਪਾਰ ਪਰਲੋਕ ਵੀ ਨਹੀਂ ਸਫਲਾ ਹੋਇਆ, ਮੁਕਤ ਨਹੀਂ ਹੋਏ। ਇਸ ਕਰਕੇ ਇਉਂ ਧੋਬੀਆ ਕੁੱਤਾ ਜੈਸੇ ਘਰ ਕੋ ਨਾ ਘਾਟ ਕੋ, ਧੋਬੀ ਦਾ ਕੁੱਤਾ ਨਾ ਘਰ ਜੋਗਾ ਨਾ ਘਾਟ ਜੋਗਾ ਹੁੰਦਾ ਜਿਵੇਂ, ਇਸ ਪ੍ਰਕਾਰ ਦਾ ਸਾਧ ਸੰਗਤ ਜੀ ਉਹਨਾਂ ਦਾ ਜੀਵਨ ਹੈ। ਨਾ ਮੁਕਤ ਹੋਏ ਨਾ ਮਨੁੱਖਾ ਜਨਮ ਫੇਰ ਮਿਲਿਆ।
ਸਤਿਗੁਰ ਭੇਟੇ ਪੂਰੈ ਭਾਗ।
ਇਹ ਤਾਂ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਜੀ ਪੂਰਨ ਭਾਗ ਹੋਣ, ਪੂਰਲੇ ਜਨਮਾਂ ਦੀ ਕਮਾਈ ਨਿਸ਼ਕਾਮ ਕਰਮ ਕੀਤੇ ਹੋਣ ਤਾਂ ਸਤਿਗੁਰੂ ਜੀ ਭੇਟੇ ਮਿਲਦੇ ਆ।
ਸਾਚ ਰਤੇ ਅਹਨਿਸ ਬੈਰਾਗ।
ਸਤਿਗੁਰੂ ਮਹਾਰਾਜ ਸਾਹਿਬ ਕੈਸੇ ਹੈ, ਸੱਚ ਸਰੂਪ ਚ ਰੰਗੇ ਹੋਏ ਹੈ, ਰਾਤ ਨੇ ਉਹਨਾਂ ਅੰਦਰ ਬਰਾਗ ਰਹਿੰਦਾ, ਭੇਟੋ ਪੁਰਖ ਰਸ ਬੈਰਾਗੀ, ਇਹੋ ਜਿਹਾ ਪਿਆਰ ਹੈ ਸਤਿਗੁਰਾਂ ਦਾ, ਸੱਚ ਸਰੂਪ ਚ ਰੰਗੀ ਜਾਂਦੇ ਸਿੱਖਾਂ ਨੂੰ ਤੇ ਰਾਤ ਨੇ ਮਾਇਆ ਦੇ ਮੋਹ ਵੱਲੋਂ ਵਿਰਾਗ ਪੈਦਾ ਕਰਦੇ ਹਨ।
ਚਹੁ ਜੁਗ ਮਹਿ ਅੰਮ੍ਰਿਤ ਸਾਚੀ ਬਾਣੀ।
ਇਹ ਚੌਹਾਂ ਯੁੱਗਾਂ ਦੇ ਜੀਵ ਜਿਹੜੇ ਵਿਛੜੇ ਹੋਏ ਹਨ, ਉਹਨਾਂ ਨੂੰ ਮਿਲਣ ਵਾਸਤੇ ਅੰਮ੍ਰਿਤ ਰੂਪ ਇਹ ਸੱਚੀ ਧੁਰ ਕੀ ਬਾਣੀ ਮਹਾਰਾਜ ਬਖਸ਼ਦੇ ਹਨ।
ਪੂਰੈ ਭਾਗ
ਚੌਂ ਯੁੱਗ ਕੌਣ ਸੰਸਾਰ ਜਿਹੜਾ ਚੌਂ ਯੁੱਗਾਂ ਵਾਲਾ, ਇਹਦੇ ਚ ਸੱਚੀ ਅੰਮ੍ਰਿਤ ਰੂਪ ਬਾਣੀ ਹੈ। ਚਾਰੇ ਯੁੱਗ ਚੌਹਾਂ ਸਾਧਨਾ ਦੇ ਦੇਣ ਵਾਲੀ, ਚਾਰੇ ਯੁੱਗ ਹਨਗੇ ਵਿਰਾਗ ਵੇਖੜ ਸੰਤੀ ਮੋਖ ਇੱਛਾ ਤੇ ਸਰਵਣ ਮਨ ਅਧਿਆਸਨ ਤਤ ਦਾ ਸੋਧਨ। ਇਹਨਾਂ ਅੱਠਾਂ ਸਾਧਨਾਂ ਦੀ ਬਹਿਰੰਗ ਤੇ ਅੰਤਰੰਗ ਸਾਧਨਾਂ ਦੇ ਵਿੱਚੋਂ ਅੰਮ੍ਰਿਤ ਅਮਰ ਕਰਨ ਵਾਲੀ, ਮੁਕਤ ਕਰਨ ਵਾਲੀ ਇਹ ਧੁਰ ਕੀ ਸੱਚੀ ਬਾਣੀ ਹੈ।
ਪੂਰੈ ਭਾਗ ਹਰ ਨਾਮ ਸਮਾਣੀ।
ਜਿਨ੍ਹਾਂ ਦੇ ਪੂਰਨ ਨਿਸ਼ਕਾਮ ਕਰਮ ਕੀਤੇ ਭਾਗ ਹਨ, ਉਹਨਾਂ ਦੀ ਬਿਰਤੀ ਪਰਮੇਸ਼ਰ ਦੇ ਨਾਮ ਵਿੱਚ ਮਿਲਦੀ ਹੈ। ਹਰੀ ਦੇ ਨਾਮ ਕਰਕੇ ਵਾਹਿਗੁਰੂ ਦੇ ਸਰੂਪ 'ਚ ਜਿਵੇਂ ਗੰਗਾ ਸਮੁੰਦਰ ਜਾ ਕੇ ਮਿਲ ਜਾਂਦੀ ਹੈ, ਐ ਵਾਹਿਗੁਰੂ ਦੀ ਜੋਤ 'ਚ ਸਮਾ ਜਾਂਦੀ ਉਹਨਾਂ ਦੀ ਬਿਰਤੀ ਬ੍ਰਹਮਾਕਾਰ ਹੋ ਕੇ।
ਸਿੱਧ ਸਾਧਕ ਤਰਸ ਹੈ ਸਭ ਲੋਏ।
ਇਸ ਦਾਤ ਨੂੰ ਸਿੱਧ ਜਿਹੜੇ 84 ਹੈ, ਉਹ ਰਿੱਧੀਆਂ ਸਿੱਧੀਆਂ ਜੀ ਫਸੇ ਪਏ ਲੋਕਾਂ ਨੂੰ ਸ਼ਕਤੀਆਂ ਵਿਖਾਉਂਦੇ ਤੇ ਪੂਜਾ ਕਰਾਉਂਦੇ ਹੈ। ਸਾਧਕ ਸਾਧਨਾ ਕਰਨ ਵਾਲੇ ਛਿਲੇ ਕੱਢ ਕੱਢ ਕੇ ਤਪੀਏ ਬਣ ਬਣ ਕੇ ਆਪਦੀ ਪੂਜਾ ਕਰਾਉਣ 'ਚ ਹੀ ਫਸੇ ਹੋਏ ਹੈ। ਸਾਰੇ ਜਿੰਨੇ ਹੋਰ ਲੋਕ ਉੱਤਮ ਲੋਕ ਹਨ, ਸਾਰੇ ਮਹਾਰਾਜ ਦੇ ਨਾਮ ਨੂੰ ਤਰਸਦੇ ਹੈ, ਚਾਹੁੰਦੇ ਕਿ ਸਾਨੂੰ ਵੀ ਪ੍ਰਾਪਤ ਹੋ ਜੇ।
ਪੂਰੈ ਭਾਗ ਪ੍ਰਾਪਤ ਹੋਏ।
ਇਹ ਤਾਂ ਭਾਈ ਪੂਰੇ ਨਿਸ਼ਕਾਮ ਕਰਮ ਕੀਤੇ ਹੁਣ ਪਿਛਲਿਆਂ ਜਨਮਾਂ ਦੇ, ਫਿਰ ਸਤਿਗੁਰਾਂ ਦੀ ਪ੍ਰਾਪਤੀ ਹੁੰਦੀ ਹੈ। ਸਤਿਗੁਰਾਂ ਦੀ ਪ੍ਰਾਪਤੀ ਕਰਕੇ ਨਿਸ਼ਕਾਮੀਆਂ ਨੂੰ ਨਾਮ ਦੀ ਪ੍ਰਾਪਤੀ ਹੁੰਦੀ ਹੈ, ਫਿਰ ਪਰਾ ਉਤਕ੍ਰਿਸ਼ਟ ਪਦ ਇੱਜ਼ਤ ਵਾਹਿਗੁਰੂ ਦੀ ਪ੍ਰਾਪਤ ਹੁੰਦੀ ਹੈ, ਪ੍ਰਾਪਤੀ ਰੂਪ।
ਸਭ ਕਿਛ ਸਾਚਾ ਸਾਚਾ ਹੈ ਸੋਏ।
ਇਹੀ ਜੀ ਪ੍ਰਾਪਤੀ ਹੁੰਦੀ ਪੂਰਿਆਂ ਭਾਗਾਂ ਵਾਲਿਆਂ ਨੂੰ। ਸਭ ਕੁਝ ਸੱਚਾ ਹੀ ਪਿੱਛੇ ਸੀ, ਹੁਣ ਵੀ ਸੱਚਾ ਹੈ, ਸੋ ਅੱਗੇ ਨੂੰ ਵੀ ਸੱਚਾ ਹੋਵੇਗਾ।
ਸਭ ਕੁਛ ਸੱਚ ਆ। ਜਿਨ੍ਹਾਂ ਨੂੰ ਸੱਚੇ ਦਾ ਸਰਵਣ ਕੀਤਾ ਹੈ ਉਹਨੂੰ ਜੇਤਾ ਸੁਣਨਾ ਤੇਤਾ ਨਾਮ ਸੱਚਾ ਹੀ ਪ੍ਰਤੀਤ ਹੁੰਦਾ ਹੈ। ਜਿਨ੍ਹਾਂ ਨੂੰ ਮੰਨਣ ਕੀਤਾ ਉਹਨਾਂ ਦੇ ਪ੍ਰਵੇਗ ਅਰ ਸੰਸੇ ਦੇ ਮਿਟਨੇ ਕਰਕੇ ਅੰਤःਕਰਨ ਦੇ ਅੰਦਰ ਸਭ ਕੁਝ ਸੱਚੇ ਹੀ ਗੁਣਾਂ ਦਾ ਪ੍ਰਾਪਤੀ ਹੁੰਦੀ ਹੈ। ਗਿਆਨ ਆਦਿਕ, ਧਰਮ ਆਦਿਕ ਸਭ ਸੱਚਾ ਹੈ। ਤੇ ਸੱਚਾ ਉਸ ਪਰਮੇਸ਼ਰ ਨੂੰ ਜਾਣ ਕਰਕੇ ਨਿਧਿਆਸਨ ਕਰਦੇ, ਸੱਚੇ ਦੀ ਸੋਭਾ ਕਰਦੇ ਹੈ।
ਊਤਮ ਬ੍ਰਹਮ ਪਛਾਣੈ ਕੋਇ।
ਉਹ ਜੋ ਉੱਤਮ ਹੈ ਸਾਰਿਆਂ ਸੇ ਬ੍ਰਹਮ ਵਿਆਪਕ, ਉਸ ਨੂੰ ਕੋਈ ਕੋਈ ਪਛਾਣਨ ਵਾਲਾ ਉਹ ਉੱਤਮ ਹੈ ਸਾਰੇ ਸੰਸਾਰ ਚੋਂ। ਵਾਹਿਗੁਰੂ ਜੋ ਸ੍ਰੇਸ਼ਟ ਹੈ ਉਸ ਨੂੰ ਪਛਾਣਨ ਵਾਲਾ ਕੋਈ ਕੋਈ ਭਾਗਾਂ ਵਾਲਾ, ਇੱਕ ਅੱਧ ਨਾਂ ਰਸੀ ਵਾਲਾ ਹੈ, ਕਾ ਬਿਰਲੀ ਜਾਗ ਉੱਠੀ।
ਸੱਚ ਸਾਚਾ ਸੱਚ ਆਪ ਦ੍ਰਿੜਾਏ।
ਸੱਚ ਨਿਸ਼ਚੈ ਕਰਕੇ ਜਿਹੜਾ ਸਰਵਣ ਕਰਨਾ ਹੈ, ਫਿਰ ਸੱਚੇ ਦਾ ਜਿਹੜਾ ਮੰਨਣ ਕਰਨਾ ਹੈ, ਫਿਰ ਸੱਚੇ ਦਾ ਜਿਹੜਾ ਨਿਧਿਆਸਨ ਕਰਨਾ ਹੈ, ਫਿਰ ਸੱਚੇ ਦਾ ਤੱਤ ਦਾ ਸੋਧਨ ਕਰਕੇ ਆਪਣੇ ਸਰੂਪ ਨੂੰ ਜਿਹੜਾ ਜਾਣਨਾ ਹੈ, ਇਹ ਆਪ ਹੀ ਗੁਰੂ ਸਰੂਪ ਧਾਰ ਕੇ ਸੱਚ ਸਰੂਪ ਪਰਮੇਸ਼ਰ ਹੈ, ਤੇ ਸੱਚ ਸਰੂਪ ਉਹਦਾ ਨਾਮ ਹੈ, ਸੱਚ ਸਰੂਪ ਸਤਿਗੁਰੂ ਹੈ।
ਸੱਚ ਸਾਚਾ ਸੱਚ ਆਪ ਦ੍ਰਿੜਾਏ।
ਸੱਚ ਨਿਸ਼ਚਾ ਜਿਹਨਾਂ ਦੇ ਅੰਦਰ ਸੱਚਾ ਹੁੰਦਾ ਹੈ, ਉਹਨੂੰ ਸੱਚੇ ਸਤਿਗੁਰੂ ਸੱਚ ਨਾਮ ਨੂੰ ਆਪ ਦ੍ਰਿੜ ਕਰਾ ਦਿੰਦੇ ਹਨ। ਅਗਲਾ ਆ ਗਿਆ ਸਰ।
ਨਾਨਕ ਆਪੇ ਵੇਖੈ ਆਪੇ ਸੱਚ ਲਾਏ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਆਪਣੇ ਸਰੂਪ ਨੂੰ ਉਹ ਵੇਖ ਲੈਂਦਾ ਤੱਤਵੇਤਾ ਬਣ ਕੇ, ਤੇ ਆਪ ਹੀ ਹੋਰਨਾਂ ਅਧਿਕਾਰੀਆਂ ਨੂੰ ਸੱਚ ਵਿੱਚ ਲਾ ਦਿੰਦਾ, ਨਿਹਾਲ ਕਰ ਦਿੰਦਾ ਹੈ। ਇਉਂ ਉਹ ਜਾਣਦੇ ਆਪ ਹੀ ਵੇਖਦਾ ਸੱਚਾ ਭਗਤਾਂ ਦੀ ਕਰਨੀ ਨੂੰ ਆਪ ਹੀ ਸੱਚ ਸਰੂਪ ਵਿੱਚ ਲਾ ਦਿੰਦਾ ਹੈ, ਆਪ ਨਹੀਂ ਬਣਦੇ। ਆਪਣੇ ਸਰੂਪ ਨੂੰ ਵੇਖੀ ਜਾਂਦੇ ਆ, ਆਪਣੇ ਸਰੂਪ ਨੂੰ ਜਾਣ ਕੇ ਸੱਚੇ ਚ ਲਾਈ ਜਾਂਦੇ ਹਨ ਸਾਰੇ ਅਧਿਕਾਰੀਆਂ ਨੂੰ।